ਪਿੰਡ ਬੀਰ ਖੁਰਦ ਦੇ ਵਿੱਚ ਖੜਿਆ। ਜਿਵੇਂ ਕਹਿੰਦੇ ਹੁੰਦੇ ਆਗੇ ਵੀ ਕਿਸੇ ਵੀ ਕੰਮ ਨੂੰ ਮਿਹਨਤ ਦੀ ਲੋੜ ਹੁੰਦੀ ਹੈ। ਜਿਹੜੀ ਆਹ ਵੀਡੀਓ ਮੈਂ ਤੁਹਾਨੂੰ ਦਿਖਾਉਣੀ ਆ, ਤੁਸੀਂ ਸ਼ੇਅਰ ਆਪਣੇ ਆਪ ਕਰ ਦੋਗੇ, ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ ਹੈਗੀ। ਪਹਿਲਾਂ ਦੁਕਾਨ ਦੇਖੋ, ਬਾਈ ਨੇ ਪੂਰੀ ਸ਼ਿੰਗਾਰ ਕੇ ਰੱਖੀ ਹੋਈ ਆ। ਬਾਈ ਨੂੰ ਵੀ ਮਿਲਣ ਤੇ ਬਾਈਆਂ ਨੇ ਕਰੀ ਹੋਈ ਆ ਸਪਰੇਹਾਂ ਦੀ ਦੁਕਾਨ। ਅੱਜ ਬਾਈਆਂ ਦਾ ਮੰਨ ਲਓ ਵੀ ਪੰਜ ਪੰਜ ਸਾਲ ਤਾਂ ਬਾਈਆਂ ਨੂੰ ਕੰਮ ਕਰਦਿਆਂ ਨੂੰ ਹੋ ਗਏ ਆ। ਬਾਈ ਕਿਵੇਂ ਹੋ ਜੀ?
ਵਧੀਆ ਬਾਈ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲਿਆ ਬਾਈ, ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਚੱਲੀ ਜਾਂਦਾ ਬਾਈ।
ਬਾਬੇ ਦੀ ਕਿਰਪਾ ਨਾਲ ਹੈ। ਤੇ ਹੋਰ ਕਿੱਥੇ ਕਿੱਥੇ ਜਾਂਦੀ ਹੈ ਦਵਾਈ ਤੁਹਾਡੀ?
ਦਵਾਈ ਜਾਂਦੀ ਆ ਬਾਈ ਪੰਜਾਹ ਸੱਠ ਪਿੰਡਾਂ 'ਚ ਦਵਾਈ ਜਾਂਦੀ ਆ ਬਹੁਤ ਦੂਰ ਦੂਰੋਂ ਲੋਕ ਆਉਂਦੇ ਨੇਗੇ ਤੇ ਹਾਂ, ਤੇ ਰੇਟ ਵਧੀਆ ਹੁੰਦੇ ਨੇ ਤੇ ਬਾਈ ਦਵਾਈ ਵਧੀਆ ਹੁੰਦੀ ਆ।
ਅੱਛਾ, ਹਾਂ। ਤੇ ਦੋਸਤੋ, ਤੁਸੀਂ ਵੀ ਜੇ ਵਧੀਆ ਕੰਪਨੀ ਦੀ ਦਵਾਈ ਜਾਇਜ਼ ਰੇਟਾਂ 'ਚ, ਵੱਡੀ ਗੱਲ ਕੀ ਆ, ਜਾਇਜ਼ ਰੇਟਾਂ ਦੀ ਹੁੰਦੀ ਆ ਸਪਰੇਹਾਂ, ਆਮ ਜਿਹੜੀ ਨਹੀਂ ਮਿਲਦੀ ਹੈਗੀ ਕਿਤੋਂ, ਉਹ ਇੱਥੋਂ ਮਿਲੂਗੀ ਬੀਰ ਖੁਰਦ ਦੇ ਵਿੱਚੋਂ। ਇੱਧਰ ਮੱਖਣ ਬਾਈ ਖੜਾ ਗਾ।
ਸਤਿ ਸ਼੍ਰੀ ਅਕਾਲ ਬਾਈ।
ਤੇ ਵੀਡੀਓ ਦੋਸਤੋ ਤੁਸੀਂ ਸ਼ੇਅਰ ਕਰਨੀ ਆ, ਆਮ ਘਰਾਂ ਦੇ ਮੁੰਡੇ ਨੇਗੇ ਤਾਂ ਕਰਕੇ। ਤੇ ਆਮ ਘਰਾਂ ਵਾਲੇ ਨੇ ਵੀ ਆਪਦੇ ਸ਼ੌਂਕ ਪਗਾਲੇ, ਇੱਧਰ ਵੱਡੇ ਵੱਡੇ ਮੋਟਰਸਾਈਕਲ ਲੈ ਲਏ, ਜਿਹੜਾ ਹਾਰਲੇ ਕਹਿੰਦੇ ਹੈਗੇ। ਵੱਡੀ ਗੱਲ ਆ, ਬਾਈ ਨੇ ਹਾਰਲੇ ਮੋਟਰਸਾਈਕਲ ਲਿਆਂਦਾ, ਆਪਦੀ ਮਿਹਨਤ ਦੀ ਕਮਾਈ ਚੋਂ ਲਿਆਂਦਾ ਗਾ, ਕਿਸੇ ਨਾਲ ਠੱਗੀਆਂ ਮਾਰ ਕੇ ਨਹੀਂ ਲਿਆਂਦਾ। ਇਹ ਕਿੰਨੇ ਕੀਮਤ ਦਾ ਆਇਆ ਬਾਈ?
ਹਾਂ,
ਠੀਕ ਹਜ਼ਾਰ ਚ।
ਤਿੰਨ ਲੱਖ ਤੀਹ ਹਜ਼ਾਰ ਦਾ।
ਸ਼ੌਂਕ ਸੀ ਬਾਈ।
ਕੱਢ ਲਿਆ ਕੀੜਾ।
ਸ਼ੌਂਕ ਸੀ ਬਾਈ। ਹਾਂ, ਰੱਬ ਮੇਰਾ ਬਾਈ, ਪ੍ਰਮਾਤਮਾ ਦੀ।
ਹਾਂ, ਪ੍ਰਮਾਤਮਾ ਹੋਰ ਦੇ ਵੀ ਸ਼ੌਂਕ ਪੂਰੇ ਕਰੇ ਸਭ ਦੇ, ਹਨਾ।
ਹਾਂ ਹਾਂ ਬਾਈ, ਸਭ ਦੇ ਸ਼ੌਂਕ ਪੂਰੇ।
ਬਾਕੀ ਤੂੰ ਬਾਈ ਆਪਦਾ ਨੰਬਰ ਬੋਲ ਦੇ, ਜਿਹੜੇ ਕਸਟਮਰ ਹੋਰ ਜੁੜਨਾ ਚਾਹੁੰਦੇ ਨੇ ਤੇਰੇ ਨਾਲ।
ਅਠਾਨਵੇਂ ਪੰਜ ਸੌ ਪਚਵੰਜਾ ਬਾਈ, ਸਤੱਤਰ ਚਾਰ ਸੌ ਚਾਰ।
ਹਾਂਜੀ, ਜਾਇਜ਼ ਰੇਟਾਂ ਦੇ ਵਿੱਚ ਸਪਰੇਹਾਂ ਖਰੀਦਣ ਲਈ ਬਾਈਆਂ ਨੂੰ ਸੰਪਰਕ ਜ਼ਰੂਰ।